ਜਦੋਂ ਤੱਕ ਕੁਦਰਤ ਨਾਲ ਪਿਆਰ ਤੇ ਕੁਦਰਤ ਨੂੰ ਨੇੜਿਓਂ ਨਿਹਾਰਦੇ ਰਵਾਂਗੇ ਤੇ ਪਿੰਡ ਦੇ ਵਿੱਚੋਂ ਐਸ ਵੇਲੇ ਰਹਿਰਾਸ ਦੀ ਆਵਾਜ਼ ਆਉਂਦੀ ਰਹੂਗੀ, ਫਸਲਾਂ ਦੀਆਂ ਲਹਿਰਾਂ ਬਹਿਰਾਂ ਦਿਖਦੀਆਂ ਰਹਿਣਗੀਆਂ, ਪੰਜਾਬ ਉਦੋਂ ਤੱਕ ਜਵਾਨ ਹੈ, ਜਵਾਨ ਰਹੂਗਾ। ਇਹ ਗੱਲ ਸਾਡੇ ਖੇਤ ਹੀ ਸਾਨੂੰ ਦੱਸ ਦਿੰਦੇ ਆ। ਇਹ ਚਾਦਰ ਕਿਤੋਂ ਹਰੀ ਤੇ ਕਿਤੋਂ ਪੀਲੀ ਹੋਣੀ ਸ਼ੁਰੂ ਹੋ ਗਈ ਹੈ। ਹਰੀ ਤਾਂ ਹੈਗੀ ਸੀ, ਵਿੱਚ ਵਿੱਚ ਪੀਲੀ ਵੀ ਹੋਣੀ ਸ਼ੁਰੂ ਹੋ ਗਈ ਹੈ। ਇਹੋ ਹੀ ਸਾਡੀ ਖੁਸ਼ੀ ਦਾ ਰਾਜ ਹੈ, ਇਹੋ ਹੀ ਸਾਨੂੰ ਤਰੱਕੀ ਦੇ ਰਾਹ ਵੱਲ ਲੈ ਜਾਂਦੀ ਹੈ। ਇਹ ਕੁਦਰਤ ਦੀ ਨਿਆਮਤ ਪੰਜਾਬ ਦੀ ਧਰਤੀ ਨੂੰ ਵੇਖਣ ਨੂੰ, ਮਾਣਨ ਨੂੰ ਮਿਲੀ ਹੈ ਤੇ ਸਭ ਤੋਂ ਵੱਧ ਧੰਨਵਾਦ ਹੈ ਕਿ ਆਪਾਂ ਪੰਜਾਬ ਦੀ ਧਰਤੀ ਤੇ ਜੰਮੇ ਆਂ। ਹੁਣ ਪਿੱਛੇ ਜਿਹੜਾ ਪਾਣੀਆਂ ਦਾ ਦੁੱਖ ਥੋੜ੍ਹਾ ਜਿਹਾ ਹੰਢਾਇਆ ਹੈ, ਪਰ ਰਲ ਮਿਲ ਕੇ ਭਾਈਚਾਰੇ ਨੇ ਇਹ ਦੱਸਤਾ ਕਿ ਅਸੀਂ ਜਦੋਂ ਤੱਕ ਕੁਦਰਤ ਨਾਲ ਪਿਆਰ ਤੇ ਕੁਦਰਤ ਨੂੰ ਨੇੜਿਓਂ ਨਿਹਾਰਦੇ ਰਵਾਂਗੇ ਤੇ ਪਿੰਡ ਦੇ ਵਿੱਚੋਂ ਐਸ ਵੇਲੇ ਰਹਿਰਾਸ ਦੀ ਆਵਾਜ਼ ਆਉਂਦੀ ਰਹੂਗੀ, ਫਸਲਾਂ ਦੀਆਂ ਲਹਿਰਾਂ ਬਹਿਰਾਂ ਦਿਖਦੀਆਂ ਰਹਿਣਗੀਆਂ, ਪੰਜਾਬ ਉਦੋਂ ਤੱਕ ਜਵਾਨ ਹੈ, ਜਵਾਨ ਰਹੂਗਾ। ਇਹ ਗੱਲ ਸਾਡੇ ਖੇਤ ਹੀ ਸਾਨੂੰ ਦੱਸ ਦਿੰਦੇ ਆ। ਇਹ ਚਾਦਰ ਕਿਤੋਂ ਹਰੀ ਤੇ ਕਿਤੋਂ ਪੀਲੀ ਹੋਣੀ ਸ਼ੁਰੂ ਹੋ ਗਈ ਹੈ। ਹਰੀ ਤਾਂ ਹੈਗੀ ਸੀ, ਵਿੱਚ ਵਿੱਚ ਪੀਲੀ ਵੀ ਹੋਣੀ ਸ਼ੁਰੂ ਹੋ ਗਈ ਹੈ। ਇਹੋ ਹੀ ਸਾਡੀ ਖੁਸ਼ੀ ਦਾ ਰਾਜ ਹੈ, ਇਹੋ ਹੀ ਸਾਨੂੰ ਤਰੱਕੀ ਦੇ ਰਾਹ ਵੱਲ ਲੈ ਜਾਂਦੀ ਹੈ। ਇਹ ਕੁਦਰਤ ਦੀ ਨਿਆਮਤ ਪੰਜਾਬ ਦੀ ਧਰਤੀ ਨੂੰ ਵੇਖਣ ਨੂੰ, ਮਾਣਨ ਨੂੰ ਮਿਲੀ ਹੈ ਤੇ ਸਭ ਤੋਂ ਵੱਧ ਧੰਨਵਾਦ ਹੈ ਕਿ ਆਪਾਂ ਪੰਜਾਬ ਦੀ ਧਰਤੀ ਤੇ ਜੰਮੇ ਆਂ। ਹੁਣ ਪਿੱਛੇ ਜਿਹੜਾ ਪਾਣੀਆਂ ਦਾ ਦੁੱਖ ਥੋੜ੍ਹਾ ਜਿਹਾ ਹੰਢਾਇਆ ਹੈ, ਪਰ ਰਲ ਮਿਲ ਕੇ ਭਾਈਚਾਰੇ ਨੇ ਇਹ ਦੱਸਤਾ ਕਿ ਅਸੀਂ